ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਚੱਲਦੇ ਹਾਂ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਲੁਧਿਆਣਾ, ਜੋ ਕਿ ਮਾਡਲ ਟਾਊਨ 'ਚ ਆ। ਤੇ ਸ਼ਾਇਦ ਤੁਹਾਨੂੰ ਵੀ ਪਤਾ ਹੋਣਾ ਜਿਹੜੇ ਗਏ ਗਏ ਨੇ ਉੱਥੇ ਦਰਸ਼ਨ ਕੀਤੇ ਨੇ ਜਿਨ੍ਹਾਂ ਨੇ। ਤੇ ਅੱਜ ਆਪਾਂ ਵੀ ਚੱਲਦੇ ਹਾਂ, ਕਰਦੇ ਹਾਂ ਦਰਸ਼ਨ, ਨਾਲ ਦਿਖਾਉਂਦੇ ਹਾਂ ਤੁਹਾਨੂੰ ਤੇ ਆਲੇ ਦੁਆਲੇ ਦਾ ਮਾਹੌਲ। ਤੇ ਚਲੋ ਬਣੇ ਰਹੋ ਵੀਡੀਓ, ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂਜੀ, ਹੁਣ ਆਪਾਂ ਰੋਡ ਚੜ੍ਹ ਗਏ ਹਾਂ ਪਿੰਡ ਵਾਲੇ ਲਿੰਕ ਰੋਡ ਤੋਂ ਤੇ ਨਹਿਰੋ ਨਹਿਰ ਜਾ ਰਹੇ ਹਾਂ ਸਿੱਧਾ ਬਾਬਾ ਦੀਪ ਸਿੰਘ ਜੀ ਦੇ ਅਸਥਾਨ 'ਤੇ, ਮਾਡਲ ਟਾਊਨ। ਤੇ ਆਪਾਂ ਨੂੰ ਪਹੁੰਚਣ ਨੂੰ ਲੱਗਣੇ ਆ ਸਾਰੇ ਪੰਦਰਾਂ ਮਿੰਟ। ਤੇ ਆਹ ਦੇਖੋ ਆਲੇ ਦੁਆਲੇ ਪੂਰੀ ਗਰੀਨਰੀ ਆ, ਵਧੀਆ ਬਹੁਤ ਸੋਹਣਾ ਬਣਾ ਤਾ ਹੁਣ ਤਾਂ ਚਾਰੇ ਪਾਸੇ। ਤੇ ਹੁਣ ਆਪਾਂ ਫਲਾਈਓਵਰ ਚੜ੍ਹਾਂਗੇ ਸਾਹਮਣੇ।
In nine hundred meters, keep right towards Bathinda.
ਲੁਧਿਆਣੇ 'ਚ ਆਪਾਂ Enter ਹੋ ਗਏ ਹਾਂ, ਇੱਥੋਂ ਫਲਾਈਓਵਰ ਚੜ੍ਹ ਜਾਂਗੇ ਆਪਾਂ। ਅੱਜ ਮੌਸਮ ਵੀ ਸਾਫ਼ ਆ। ਚਲੋ ਮੈਂ ਕਿਹਾ ਅੱਜ ਦਰਸ਼ਨ ਕਰਕੇ ਬਾਬਾ ਦੀਪ ਸਿੰਘ ਜੀ ਦੇ। ਤੇ ਛੋਟਾ ਜਿਹਾ ਮੈਂ ਚੱਲ ਬਲੌਗ ਬਣਾ ਲੈਂਦੇ ਹਾਂ, ਤੁਹਾਨੂੰ ਦਿਖਾ ਦਾਂਗੇ, ਤੁਹਾਨੂੰ ਵੀ ਦਰਸ਼ਨ ਕਰਾ ਦਾਂਗੇ। ਕਿਉਂਕਿ ਆਪਾਂ ਚੁਪਹਿਰਾ ਸਵਾ ਸਾਹਿਬ 'ਤੇ ਕਦੇ ਗਏ ਨਹੀਂ ਹੈਗੇ। ਐਤਵਾਰ ਨੂੰ ਹੁੰਦਾ, ਇੱਕ ਬੁੱਧਵਾਰ ਨੂੰ ਹੁੰਦਾ ਚੁਪਹਿਰਾ ਸਾਹਿਬ। ਅਤੇ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ। ਅਤੇ ਆਪਾਂ ਅੱਜ ਜਲਦੀ ਤੁਰੇ ਸੀ ਘਰੋਂ ਸੱਤ ਵਜੇ। ਮੈਂ ਕਿਹਾ morning time, early morning time ਜਾਵਾਂਗੇ ਅਤੇ ਸੰਗਤ ਉਹ ਟਾਈਮ ਘੱਟ ਹੁੰਦੀ ਹੈ। ਜਦੋਂ ਥੋੜ੍ਹਾ ਜਿਹਾ ਟਾਈਮ ਆਪਾਂ ਲੇਟ ਜਾਂਦੇ ਹਾਂ ਫਿਰ ਸੰਗਤ ਵੱਧ ਜਾਂਦੀ ਹੈ। ਅਤੇ ਆਪਾਂ ਜੀ ਪਹੁੰਚ ਗਏ ਹੁਣ ਲਾਗੇ ਤਾਗੇ ਹੀ ਆ ਹੁਣ ਆਪਾਂ।
Keep left, then take the first right onto Justice Gurunam Singh Road.
ਇੱਥੋਂ ਆਪਾਂ ਟਰਨ ਲੈ ਜਾਂਗੇ ਥੱਲੇ ਨੂੰ, ਲੈਫਟ ਸਾਈਡ ਮੁੜ ਕੇ ਆਪਾਂ ਰਾਈਟ, ਲੈਫਟ ਤੋਂ ਰਾਈਟ ਹੋ ਜਾਂਗੇ। ਲਓ ਜੀ, ਆਪਾਂ ਹੁਣ ਮਾਡਲ ਟਾਊਨ 'ਚ ਕਰ ਗਏ ਐਂਟਰ। ਅਤੇ ਇੱਥੋਂ ਸਾਰਾ ਪੰਜ ਕੁ ਮਿੰਟ ਦਾ ਰਸਤਾ ਬਸ।
In one kilometer, turn right onto Chuadi Road.
ਆਪਾਂ ਲੰਗਰ ਹਾਲ ਵੀ ਨਹੀਂ ਕਦੇ ਦੇਖਿਆ, ਲੰਗਰ ਹਾਲ 'ਚ ਵੀ ਨਹੀਂ ਕਦੇ ਪ੍ਰਸਾਦਾ ਛਕਿਆ ਹੈਗਾ। ਅਤੇ ਪਹਿਲਾਂ ਇੱਕ ਵਾਰੀ ਆਏ ਹਾਂ, ਜ਼ਰੂਰ ਦਰਸ਼ਨ ਕੀਤੇ ਆ। ਅਤੇ ਐਤਕੀ ਦੂਜੀ ਵਾਰ ਚੱਲੇ ਹਾਂ, ਲੰਗਰ ਹਾਲ 'ਚ ਵੀ ਜਾ ਕੇ ਆਵਾਂਗੇ। ਸੰਗਤ ਸਵੇਰ ਟਾਈਮ ਤਾਂ ਚੱਲ ਘੱਟ ਹੀ ਹੁੰਦੀ ਆ, ਜੇ ਲੇਟ ਜਾਂਦੇ ਫਿਰ ਜ਼ਿਆਦਾ ਹੋ ਜਾਣੀ ਸੀ। ਅਤੇ ਸਾਹਮਣੇ ਹੈਗਾ ਸਾਈਨ ਬੋਰਡ। ਹੁਣ ਆਪਾਂ ਮੁੜਾਂਗੇ ਮਾਡਲ ਟਾਊਨ ਵੱਲ ਨੂੰ, ਸਿੱਧਾ ਨਿਕਲ ਜਾਂਦਾ ਪੱਖੋਵਾਲ ਰੋਡ ਵੱਲ ਨੂੰ।
ਚਲੋ ਜੀ, ਹੁਣ ਆਪਾਂ ਲਾਗੇ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ।
At the roundabout, take the third exit onto Baba Deep Singh Ji Road, then the destination is on your left.
ਸਾਹਮਣੇ ਆ ਗਿਆ ਸਥਾਨ ਬਾਬਾ ਦੀਪ ਸਿੰਘ ਜੀ ਦਾ। ਸਾਹਮਣੇ ਚੌਂਕ ਖੰਡਾ ਬਣਿਆ ਹੋਇਆ ਤੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ। ਇੱਧਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ, ਉਹਨਾਂ ਦੀ ਯਾਦ ਵਿੱਚ ਬਣਾਇਆ ਹੋਇਆ, ਤੇ ਨਾਲ ਹੀ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ। ਤੇ ਪਹਿਲਾਂ ਆਪਾਂ ਜੋੜਾ ਘਰ ਚੱਲਾਂਗੇ, ਜੋੜੇ ਜਮ੍ਹਾਂ ਕਰਾ ਕੇ ਹੱਥ ਮੂੰਹ ਧੋ ਕੇ ਫੇਰ ਦਰਸ਼ਨ ਕਰਨ ਚੱਲਦੇ ਹਾਂ ਅੰਦਰ ਨੂੰ, ਤੁਹਾਡੇ ਕਰਾਉਂਦੇ ਦਰਸ਼ਨ ਸਾਰਿਆਂ ਦੇ। ਆਹ ਸਵੇਰ ਦਾ ਟਾਈਮ ਆ ਜੀ, ਤਕਰੀਬਨ ਸਾਢੇ ਅੱਠ, ਅੱਠ ਸਾਢੇ ਅੱਠ ਵਜੇ ਦਾ ਟਾਈਮ ਆ ਇਹ। ਕਰੋ ਦਰਸ਼ਨ ਜੀ ਬਾਬਾ ਦੀਪ ਸਿੰਘ ਜੀ ਸਥਾਨ 'ਤੇ। ਬਾਬਾ ਭਲੀ ਕਰੇ ਪੰਜਾਬ 'ਤੇ। ਜਿਹੜੇ ਮੀਂਹ ਪੈ ਰਹੇ ਨੇ ਇਹ ਹਟਣ ਤੇ ਜਲਦੀ ਜਲਦੀ ਹਾਲਾਤ ਠੀਕ ਹੋਣ, ਤੇ ਅੱਜ ਇਹੀ ਅਰਦਾਸ ਕਰਾਂਗੇ ਬਾਬੇ ਮੂਹਰੇ। ਕਰੋ ਦਰਸ਼ਨ ਜੀ ਬਾਬਾ ਦੀਪ ਸਿੰਘ ਗੁਰਦੁਆਰਾ। ਜੋੜੇ ਆਪਾਂ ਜਮ੍ਹਾਂ ਕਰਵਾਤੇ ਆ ਤੇ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਹੁਣ ਬਾਹਰਲਾ ਵਿਊ ਆ ਗੁਰਦੁਆਰਾ ਸਾਹਿਬ ਦਾ ਬੈਕ ਸਾਈਡ ਦਾ, ਤੇ ਆਹ ਸਾਹਮਣੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਬਾਬਾ ਦੀਪ ਸਿੰਘ ਜੀ ਦਾ। ਸਾਹਮਣੇ ਜਿਹੜਾ ਦਿਖ ਰਿਹਾ ਲੈਫਟ ਸਾਈਡ ਉਹ ਲੰਗਰ ਹਾਲ ਆ, ਨਵਾਂ ਹੀ ਬਣਿਆ ਸਾਰਾ ਇਹ। ਸਾਹਮਣੇ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਜੀ ਦਾ, ਕਰੋ ਦਰਸ਼ਨ। ਮੌਸਮ ਵੀ ਅੱਜ ਵਧੀਆ, ਸੰਗਤ ਆਈ ਹੈ, ਚੱਲ ਧੁੱਪ ਨਿਕਲ ਗਈ ਅੱਜ। ਜੇ ਮੀਂਹ ਪੈ ਜਾਂਦਾ ਕੰਮ ਖਰਾਬ ਹੋ ਜਾਣਾ ਸੀ। ਬਾਬੇ ਦੀ ਇੰਨੀ ਮਿਹਰ ਆ, ਚੱਲ ਅੱਜ ਮੀਂਹ ਹਟ ਗਿਆ, ਮੀਂਹ ਨਹੀਂ ਪਿਆ ਹੈਗਾ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ, ਆ ਗਏ ਬਾਬਾ ਜੀ ਦੇ ਦਰਸ਼ਨ ਕਰਨ। ਤੇ ਇੱਥੇ ਕੀਰਤਨ ਜੱਥਾ ਸਾਰੇ ਕੀਰਤਨ ਜੱਥਾ ਇੱਥੇ ਕਰੂ ਕਰਨਗੇ ਰੁਕ ਕੇ, ਮੈਨੂੰ ਲੱਗਦਾ ਹਜੇ ਟਾਈਮ ਨਹੀਂ ਹੋਇਆ ਹੈਗਾ ਕੀਰਤਨ ਦਾ। ਅਤੇ ਅਰਦਾਸ ਬੇਨਤੀ ਕਰਕੇ ਆਪਾਂ ਫਿਰ ਅੱਗੇ ਚੱਲਦੇ ਹਾਂ।
ਤੇ ਮੈਂ
ਕਰੋ ਦਰਸ਼ਨ ਬਾਬਾ ਦੀਪ ਸਿੰਘ ਜੀ ਦੇ ਸਰੂਪ ਲੱਗਿਆ ਹੋਇਆ ਬਹੁਤ ਸੋਹਣਾ। ਅਤੇ ਸਾਹਮਣੇ ਮਹਾਰਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਦੀ ਬੀੜ ਪਈ ਅਤੇ ਸਾਰੀ ਸੰਗਤ ਇੱਥੇ ਦਰਸ਼ਨ ਕਰਕੇ ਅੱਗੇ ਪ੍ਰਸਾਦ ਲੈਂਦੇ ਆ। ਆਪਾਂ ਵੀ ਦਰਸ਼ਨ ਕਰਕੇ ਨਿਹਾਲ ਹੋ ਗਏ, ਬਹੁਤ ਸਕੂਨ ਮਿਲਿਆ ਇੱਥੇ ਗੁਰਦੁਆਰਾ ਸਾਹਿਬ ਆ ਕੇ। ਬਹੁਤ ਸੋਹਣਾ ਸਥਾਨ ਆ ਬਾਬਾ ਦੀਪ ਸਿੰਘ ਜੀ ਦਾ। ਕਰੋ ਦਰਸ਼ਨ ਜੀ ਬਾਬਾ ਜੀ ਦੇ। ਬਾਬਾ ਮਿਹਰ ਕਰੇ ਸਾਰਿਆਂ 'ਤੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਖੁਸ਼ੀਆਂ ਬਖਸ਼ੇ। ਬਾਬਾ ਜੀ ਪੰਜਾਬ 'ਤੇ ਮਿਹਰ ਭਰਿਆ ਹੱਥ ਰੱਖਿਓ। ਪੰਜਾਬ 'ਤੇ ਜੋ ਇੰਨੇ ਹੜ੍ਹ ਪੀੜਤ ਹੋਏ ਹੋਏ ਨੇ, ਉਹਨਾਂ ਦੀ ਰੱਖਿਆ ਕਰੋ ਬਾਬਾ ਜੀ। ਕਰੋ ਦਰਸ਼ਨ ਬਾਬਾ ਜੀ ਦੇ। ਸਾਰੀ ਸੰਗਤ ਬੈਠੀ ਹੈ ਚੁਪਹਿਰਾ ਸਾਹਿਬ 'ਤੇ। ਐਤਵਾਰ ਅਤੇ ਬੁੱਧਵਾਰ ਨੂੰ ਚੁਪਹਿਰਾ ਸਾਹਿਬ ਹੁੰਦਾ ਜੀ ਬਾਬਾ ਦੀਪ ਸਿੰਘ ਦੇ ਸਥਾਨ 'ਤੇ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।